ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਰੋਖੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤਾਂ ਆਪਾਂ ਤੁਹਾਨੂੰ ਟੋਟਲ ਦੋ ਪਸ਼ੂ ਵਿਖਾਵਾਂਗੇ, ਇੱਕ ਗੱਭਣ ਝੋਟੀ ਤੇ ਇੱਕ ਤੋਕੜ ਗੱਭਣ ਵਹਿੜ ਆ। ਤੇ ਆਪਾਂ ਪਹੁੰਚੇ ਹਾਂ ਬਾਈ ਕਰਨ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰ ਜੀ। ਵੀਰ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਕਰਨ ਜੇ, ਪਿੰਡ ਰੋਕੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
77106 60885।
ਠੀਕ ਹੈ ਜੀ। ਤੇ ਬਾਈ ਇਹ ਦੱਸੀ ਹਾਂ ਝੋਟੀ ਦੇ ਬਾਰੇ, ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ ਜੇ?
ਇਹ ਭਾਜੀ 4 ਮਹੀਨਿਆਂ ਦੀ ਗੱਭਣ ਜੇ, ਇਹਦੇ ਹਜੇ ਦੁੰਦੀ ਆ ਮੂੰਹ, ਦੰਦ ਤੋੜੇ ਹਜੇ ਹੁਣ।
ਠੀਕ ਹੈ, ਠੀਕ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂ, ਹੁਣ ਬਰਾਬਰ।
ਲਓ ਬਾਈ ਜੀ, ਦੋਂਦੀ ਜੇ, ਕਰੋ ਚੈੱਕ ਤੁਸੀਂ ਤੇ ਖੋਲਿਓ ਬਾਈ ਜੀ ਦਾ ਤੋਰਾ ਤਾਰਾ ਕਰਾਈਏ ਚੈੱਕ। ਤੇ ਕੱਦ ਕਾਠ ਸੱਜਣਾ ਬਹੁਤ ਹੀ ਚੰਗਾ ਵਾ ਤੇ ਸਿੰਗ ਸੁੰਗ ਵੀ ਠੀਕ ਹੈ ਜੀ।
ਠੰਡੀ ਸੀਲ ਬੜੀ ਜੇ ਤੇ ਟੀਕਾ ਵੀ ਦੇਣਾ ਚੰਗਾ ਹੀ ਭਰਾਇਆ ਵਾ।
ਲਓ ਬਾਈ ਜੀ, ਸਿੰਗ ਸੁੰਗ ਵੀ ਐਨ ਨਿੱਘਾ ਨਿੱਘਾ ਜਿਹਾ ਆ ਗਿਆ ਵਾ ਤੇ ਕੱਦ ਕਾਠ ਵੀ ਚੰਗਾ ਵਾ। ਤੇ ਕਰੋ ਜੀ ਚੈੱਕ, ਪਿਓਰ ਆ ਗਈ ਆ ਤੇ ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ ਸਾਰੀਆਂ ਹੀ ਕਵਰ ਕਰਦੀ ਆ। ਇਹ ਬਾਈ ਆਪਣੇ ਘਰ ਦੀ ਫਿਰ?
ਹਾਂਜੀ, ਘਰ ਦੀ ਮੱਝ ਦੀ। ਉਹਦੀ ਗਾਈ ਵੀ ਘਰ ਦੀ, ਇਹ ਵੀ ਘਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਘਰ ਦੇ ਘਰੇਲੂ ਪਸ਼ੂ ਆ ਬਾਈ ਦੇ ਕੋਲ, ਸੇਲ ਲੱਗਾ ਕਰਨ। ਤੇ ਬਾਕੀ ਕੱਦ ਕਾਠ ਵੀ ਚੰਗਾ ਵਾ ਤੇ ਝੋਲੀ ਝਾਲੀ ਵੀ ਦਿਖਾਉਂਦੇ ਤੁਹਾਨੂੰ ਤਾਂ ਆਪਾਂ ਲਾਗੇ ਤੋਂ। ਲਓ ਬਾਈ ਜੀ, ਥਣ ਥੁਣ ਬਹੁਤ ਹੀ ਵਿਰਲ ਤੇ ਕੱਢੂਗੀ ਇਹ। ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਇਹਦਾ ਮੁੱਲ ਭਾਜੀ ਫੋਨ ਤੇ ਕਰਾਂਗੇ।
ਠੀਕ ਹੈ ਜੀ। ਲਓ ਬਾਈ ਜੀ, ਮੁੱਲ ਇਹਦਾ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ। ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ ਤੇ ਕਰੋ ਬਾਈ ਕਰਨ ਦੇ ਨਾਲ ਕੰਟੈਕਟ। ਭਈਆ ਵੈੜ ਦੇ ਬਾਰੇ ਦੱਸੀ ਹਾਂ।
ਇਹ ਭਾਜੀ ਗੱਭਣ ਜੇ 2 ਮਹੀਨਿਆਂ ਦੀ, ਦੁੱਧ 7 ਕਿਲੋ 6 ਕਿਲੋ ਮੰਨੋ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਾਹੀਵਾਲ ਦੇ ਵਿੱਚ ਆ ਗਈ, ਬਾਕੀ ਠੰਡੀ ਧੀਰੀ ਆ।
ਹਾਂਜੀ, ਠੰਡੀ ਸੀਲ ਜੇ।
ਤੇ ਸੱਜਰ ਨੇ ਬਾਈ ਕਿੰਨਾ ਭਰਿਆ ਦੁੱਧ?
12 ਕੁ ਕਿਲੋ ਭਰਿਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 12 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਇਸ ਟਾਈਮ ਜਿਹੜੀ 2 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਬਿਲਕੁਲ ਦੁੱਧ ਤਿਆਰ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਆ ਗਿਆ। ਇਹ ਕਿੰਨਵੇਂ ਸੂਏ ਲਈ ਗੱਭਣ ਆ ਵੀਰੇ?
ਇਹ ਤੀਜੇ ਦੀ ਗੱਭਣ ਜੀ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ, ਕਰੋ ਜੀ ਚੈੱਕ। ਤੇ ਇਹਦਾ ਮੁੱਲ ਬਾਈ ਕੀ ਕਰਨਾ ਫਿਰ?
ਇਹਦਾ ਮੁੱਲ ਭਾਜੀ 20,000 ਜੀ, 18,000 ਦੇ ਦੇਵਾਂਗੇ।
ਅੱਛਾ ਜੀ, 18 ਦੀ?
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 18,000 ਦੀ ਤਾਂ ਨਿੱਕਾ ਜਿਹਾ ਬਾਈ ਨੇ ਰੇਟ ਰੱਖਿਆ ਵਾ। ਤੇ ਜਿਹੜੇ ਵੀਰ ਭਰਾ ਦੇ ਆਉਂਦੀ ਹੈ ਫਿੱਟ ਤੇ ਕਰ ਲਓ ਬਾਈ ਦੇ ਨਾਲ ਕੰਟੈਕਟ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।